ਗਿਆਨੀ ਗੁਰਬਚਨ ਸਿੰਘ ਦੋ ਤਰੀਕ ਨੂੰ ਸਮੇਂ ਸਿਰ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋਣਗੇ, ਇਸ ਬਿਆਨ ਨੂੰ ਕਿਵੇਂ ਲਿਆ ਜਾਵੇ?
ਰੰਧਾਵਾ ਸਾਹਿਬ ਦੇਖੋ, ਦੋ ਤਰੀਕ ਨੂੰ ਜਿਹੜਾ ਗਿਆਨੀ ਗੁਰਬਚਨ ਸਿੰਘ ਨੇ ਵੀ ਜਾ ਕੇ ਆਪਣਾ ਸਪਸ਼ਟੀਕਰਨ ਦੇਣਾ ਹੈਗਾ, ਉਹ ਇੱਕ ਹੈਰਾਨੀ ਕਰਨ ਵਾਲਾ ਹੈਗਾ, ਕਿਉਂਕਿ ਜਦੋਂ ਸਾਰਿਆਂ ਨੂੰ ਬੁਲਾਇਆ ਗਿਆ ਸੀ, ਕੈਬਨਿਟ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸਾਰੀ ਅੰਤਰਿਮ ਕਮੇਟੀ ਕਹਿੰਦੇ ਉਹਨੂੰ, ਸਾਰਿਆਂ ਨੂੰ ਜਦੋਂ ਉੱਥੇ ਬੁਲਾਇਆ ਸੀਗਾ, ਸਭ ਤੋਂ ਅਹਿਮ ਸੀ ਉਹਦੇ ਵਿੱਚ ਕਿ ਤਿੰਨੋਂ ਜਿਹੜੇ ਜਥੇਦਾਰ ਹੈਗੇ ਨੇ ਉਹਨਾਂ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਹੁਣ ਸਪਸ਼ਟੀਕਰਨ ਮੰਗਣਾ ਇੱਕ ਚੀਜ਼ ਹੈ ਤੇ ਉੱਥੇ ਤਲਬ ਕਰਨਾ ਇੱਕ ਚੀਜ਼ ਹੈ, ਦੋ ਨੇ। ਇਹ ਮੈਨੂੰ ਹੈਰਾਨੀ ਇਸ ਕਰਕੇ ਹੋਈ ਹੈ ਕਿ ਉਹਨਾਂ ਨੇ ਕਿਹਾ ਕਿ ਉਹ ਵੀ, ਗਿਆਨੀ ਗੁਰਬਚਨ ਸਿੰਘ ਨੇ ਵੀ ਕਿਹਾ ਕਿ ਉਹ ਵੀ ਦੋ ਤਰੀਕ ਨੂੰ ਉੱਥੇ ਜਾਣਗੇ ਤੇ ਆਪਣਾ ਸਪਸ਼ਟੀਕਰਨ ਦੇਣਗੇ। ਹੁਣ ਇੱਕ ਸਾਬਕਾ ਜਥੇਦਾਰ ਵੀ ਕੀ ਉਸ ਤਰ੍ਹਾਂ ਦੀ ਸਥਿਤੀ 'ਚ ਹੀ ਹੋਏਗਾ ਜਿਸ ਤਰ੍ਹਾਂ ਦੀ ਸੁਖਬੀਰ ਬਾਦਲ ਹੋਣਗੇ, ਜਾਂ ਉਹਨਾਂ ਲਈ ਕੁਝ ਅਲੱਗ ਹੋਏਗਾ? ਇੱਕ ਤਾਂ ਇਹ ਇੱਕ ਇੰਪੋਰਟੈਂਟ ਸਵਾਲ ਹੈਗਾ। ਤੇ ਸਪਸ਼ਟੀਕਰਨ ਹੀ ਅਗਰ ਦੇਣਾ ਹੈਗਾ ਤਾਂ ਸਪਸ਼ਟੀਕਰਨ ਤਾਂ ਮੈਨੂੰ ਲੱਗਦਾ ਲਿਖਿਤ ਤੌਰ ਤੇ ਵੀ ਦਿੱਤਾ ਜਾ ਸਕਦਾ ਸੀ, ਸਿੱਧਾ ਹੀ ਮਤਲਬ ਜਥੇਦਾਰ ਨੂੰ ਮਤਲਬ ਭੇਜਤਾ ਜਾਏ ਤੇ ਉਹ ਵੀ ਇੱਕ ਸਪਸ਼ਟੀ ਆਪ ਉਹਨਾਂ ਦੀ ਗੱਲ ਸਪਸ਼ਟ ਹੋ ਜਾਣੀ ਸੀ ਵੀ ਉਹਨਾਂ ਨੇ ਫੈਸਲਾ ਲਿਆ ਤਾਂ ਕਿਉਂ ਲਿਆ। ਹੁਣ ਇੱਕ ਚੀਜ਼ ਇਹਦੇ ਵਿੱਚ ਹੈ ਹੈਰਾਨੀ ਕਰਨ ਹੈਰਾਨ ਕਰਨ ਵਾਲੀ ਜਿਹੜੀ ਹੈਗੀ ਹੈ, ਜੋ ਮੈਨੂੰ ਹੈਰਾਨ ਕਰ ਰਹੀ ਹੈ ਕਿ ਕੀ ਕਿਸੇ, ਇਹ ਦੇਖੋ ਇੱਕ ਜੱਜ ਦੀ ਪੋਸਟ ਹੈ ਇੱਕ ਤਰ੍ਹਾਂ ਦੀ ਹੈ ਨਾ, ਤਾਂ ਕੀ ਇੱਕ ਫੈਸਲੇ ਵਾਸਤੇ, ਇੱਕ ਗਲਤ ਫੈਸਲੇ ਵਾਸਤੇ ਕੀ ਉਸ ਜੱਜ ਨੂੰ ਵੀ ਤਲਬ ਕੀਤਾ ਜਾ ਸਕਦਾ ਹੈ ਕਿ ਨਹੀਂ? ਇਹ ਇੱਕ ਬਹਿਸ ਦਾ ਵਿਸ਼ਾ ਹੋ ਸਕਦਾ ਹੈ। ਲੋਕ ਬੜੇ ਕਹਿਣਗੇ ਕਿ ਹਾਂ ਕਿਉਂ ਨਹੀਂ ਕੀਤਾ ਜਾਣਾ ਚਾਹੀਦਾ, ਤੇ ਲੋਕ ਫਿਰ ਇਹ ਵੀ ਕਹਿ ਸਕਦੇ ਕਿ ਨਹੀਂ, ਜਿਹੜੇ ਜਿਹਨੇ ਜੋ ਫੈਸਲਾ ਲੈ ਲਿਆ ਸੋ ਲੈ ਲਿਆ, ਉਸ ਤੋਂ ਬਾਅਦ ਉਹ ਉਹਨੂੰ ਨਹੀਂ ਤਲਬ ਕੀਤਾ ਜਾ ਸਕਦਾ। ਇਸ ਤਰ੍ਹਾਂ ਤਾਂ ਮੈਨੂੰ ਲੱਗਦਾ ਕਿ ਫਿਰ ਜਿਹੜੇ ਜਿਹੜੀਆਂ ਆਪਣੀ ਦੁਨਿਆਵੀ ਕੋਰਟਾਂ ਹੈਗੀਆਂ ਨੇ, ਇਸ ਤਾਂ ਹਰ ਜੱਜ ਹੀ ਕੋਈ ਨਾ ਕਿਸੇ ਨੂੰ ਕਿਸੇ ਨੂੰ ਤਲਬ ਕਰਦੇ ਰਹਿਣਗੇ। ਤਾਂ ਇੱਕ ਤਾਂ ਮੇਰਾ ਇਹ ਥੋੜਾ ਜਿਹਾ ਉਹ ਸੀ, ਪਰ ਦੂਜਾ ਇਹਦੇ ਨਾਲ ਜਿਹੜਾ ਮੇਰਾ ਮੂਲ ਉਹ ਹੈਗਾ ਉਹ ਇਹ ਹੈ ਕਿ ਕੀ ਜਵਾਬ ਦੇਣਗੇ ਉਹ ਤੇ ਕੀ ਕਹਿਣਗੇ ਕੀ, ਇਹ ਮੈਂ ਇਸ ਤੇ ਜ਼ਿਆਦਾ ਇੰਟਰਸਟ ਆ। ਇੰਟਰਸਟ ਮੇਰਾ ਇਹ ਹੈ ਕਿ ਇਹ ਕਹਿਣਗੇ ਕੀ, ਕੀ ਇਹ ਕਿਹਾ ਜਾਏਗਾ ਕਿ ਉਹਨਾਂ ਨੇ ਇਹ ਜੋ ਫੈਸਲੇ ਲਿੱਤੇ ਨੇ ਉਹ ਆਪਣੇ ਵਿਵੇਕ ਨਾਲ ਹੀ ਲਿੱਤੇ ਨੇ, ਜੋ ਉਹਨਾਂ ਨੂੰ ਉਸ ਟਾਈਮ ਠੀਕ ਲੱਗਿਆ, ਜੋ ਸਥਿਤੀਆਂ ਸੀਗੀਆਂ ਮੈਂ ਉਸ ਅਨੁਸਾਰ ਫੈਸਲੇ ਲੈ ਲਏ ਤੇ ਮੈਂ ਜੋ ਫੈਸਲਾ ਲਿੱਤਾ ਮੇਰੇ ਵਿਵੇਕ ਨਾਲ ਉਹ ਠੀਕ ਹੈ, ਜਾਂ ਕੀ ਉਹ ਇਹ ਦੱਸਣਗੇ ਕਿ ਉਹ ਇਹ ਫੈਸਲਾ ਕਿਸੇ ਦੇ ਦਬਾਅ ਥੱਲੇ ਲਿੱਤਾ, ਚਾਹੇ ਉਹ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਣ, ਚਾਹੇ ਸੁਖਬੀਰ ਬਾਦਲ ਹੋਣ ਜਾਂ ਕੋਈ ਵੀ ਹੋਰ ਹੋਣ, ਕਿ ਵੀ ਮੈंने ਤਾਂ ਉਹਨਾਂ ਦੇ ਦਬਾਅ ਥੱਲੇ ਫੈਸਲਾ ਲਿੱਤਾ। ਸੋ ਇਹ ਬਹੁਤ ਇੰਟਰਸਟਿੰਗ ਹੋਊਗਾ ਉੱਥੇ ਇਹ ਗੱਲ ਮੰਨਣਾ। ਮੈਂ ਇਸੇ ਕਰਕੇ ਕਹਿ ਰਿਹਾ ਵੀ ਜਿਹੜੀ ਦੋ ਤਾਰੀਖ ਹੈ ਮਤਲਬ ਉਹ ਸਿੱਖ ਤਵਾਰੀਖ ਦੇ ਵਿੱਚ ਬਹੁਤ ਹੀ ਅਹਿਮ ਮਤਲਬ ਹੋਏਗੀ ਆਉਣ ਵਾਲੇ ਟਾਈਮ ਦੇ ਵਿੱਚ। ਇਹ ਇਸ ਕਰਕੇ ਕਿ ਉਸ ਦਿਨ ਪੂਰੀ ਅਕਾਲੀ ਦਲ ਦਾ ਹੀ ਫੈਸਲਾ ਹੋਣਾ ਹੈ, ਅਕਾਲੀ ਦਲ ਕਿਸ ਰਾਹ ਪਏਗਾ ਇਸ ਦੇ ਉੱਤੇ ਫੈਸਲਾ ਹੋਣਾ ਹੈ। ਸੋ ਇਹ ਬਹੁਤ ਇੰਟਰਸਟਿੰਗ ਹੋਊਗਾ ਉਸ ਦਿਨ ਦੇਖਣਾ।
ਅੱਜ ਦੀ ਟਾਈਮ ਦੇ ਵਿੱਚ ਜਿੰਨਾ ਮਤਲਬ ਭੰਬਲ ਭੂਸਾ ਜਿਹਾ ਬਣਿਆ ਹੋਇਆ, ਤਾਂ ਉਹ ਮੈਨੂੰ ਲੱਗਦਾ ਕਿ ਉਸ ਦਿਨ ਉਹਦਾ ਕਾਫੀ ਨਿਤਾਰਾ ਹੋ ਜਾਣਾ ਚਾਹੀਦਾ ਜਾਂ ਹੋਏਗਾ, ਇਹ ਮੈਨੂੰ ਇੱਕ ਆਸ ਹੈਗੀ ਹੈ।
ਇੰਦਰਪ੍ਰੀਤ ਜੀ, ਜਿਹੜੀ ਗੱਲ ਤੁਸੀਂ ਕਹੀ ਹੈ ਨਾ ਕਿ ਦੁਨਿਆਵੀ ਅਦਾਲਤਾਂ ਦੁਨਿਆਵੀ ਅਦਾਲਤਾਂ ਜਾਂ ਜੱਜਸ ਦੀ ਭੂਮਿਕਾ ਜਾਂ ਜੱਜਸ ਦਾ ਰੋਲ, ਇਹ ਤੇ ਅਕਾਲ ਤਖਤ ਸਾਹਿਬ ਦੇ ਕਨਸੈਪਟ ਵਿੱਚ ਬੁਨਿਆਦੀ ਫਰਕ ਹੈ। ਇਹ ਕੋਈ ਅਦਾਲਤ ਨਹੀਂ ਹੈ, ਠੀਕ ਹੈ ਜੀ, ਇਹ ਕੋਈ ਅਦਾਲਤ ਨਹੀਂ ਹੈ, ਇਹ ਜਿਉਂਦਾ ਜਾਗਦਾ ਇੱਕ ਡਿਸਿਪਲਿਨ ਹੈ ਸਿੱਖਾਂ ਲਈ, ਜਿਹੜਾ ਗੁਰੂ ਕਾਲ ਤੋਂ ਆ ਰਿਹਾ, ਛੇਵੇਂ ਗੁਰੂ ਤੋਂ ਆ ਰਿਹਾ। ਲੇਕਿਨ ਇਹਦੇ ਵਿੱਚ ਤੁਸੀਂ ਇੱਕ ਇਸ ਤਰ੍ਹਾਂ ਦਾ ਪ੍ਰਬੰਧ ਕਿਸੇ ਹੋਰ ਕੌਮ 'ਚ ਵੇਖ ਵੀ ਨਹੀਂ ਰਹੇ, ਲਗਭਗ ਇਹ ਕਿਸੇ ਇਸ ਤਰ੍ਹਾਂ ਦਾ ਪ੍ਰਬੰਧ ਕਿਤੇ ਨਹੀਂ।
ਜੀ।
ਸੋ ਮੈਨੂੰ ਲੱਗਦਾ ਇਹ ਨਿਰਾਲਾ ਹੈ, ਇਹਨੂੰ ਅਸੀਂ ਦੁਨਿਆਵੀ ਕੋਰਟਾਂ ਨਾਲ ਨਹੀਂ ਜੋੜ ਸਕਦੇ। ਔਰ ਜਿੱਥੇ ਵੀ ਕਿਤੇ ਐਕਸੈਪਸ਼ਨ ਆ, ਜਿੱਥੇ ਕਿਤੇ ਇਹੋ ਜਿਹਾ ਮਾਮਲਾ ਆਉਂਦਾ ਹੈ, ਤਾਂ ਮੈਨੂੰ ਲੱਗਦਾ ਕਿ ਵੱਡੇ ਕੌਮੀ ਹਿੱਤਾਂ ਲਈ, ਕੌਮ ਦੀ ਲੀਡਰਸ਼ਿਪ ਲਈ, ਕੌਮ ਦੇ ਭਵਿੱਖ ਲਈ, ਜਾਂ ਕਿ ਭਵਿੱਖ ਵਿੱਚ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ, ਉੱਥੇ ਫੈਸਲਾਕੁਨ ਹੋਣ ਦੀ ਲੋੜ ਹੁੰਦੀ ਹੈ ਤਾਂ ਕਿ ਕਨਸੈਪਟ ਬਚਾਏ ਜਾ ਸਕਣ, ਸੰਸਥਾਵਾਂ ਬਹਾਲ ਰਹਿਣ, ਤਾਂ ਕਿ ਤੁਸੀਂ ਸਦੀਆਂ ਤੋਂ ਚੱਲੀਆਂ ਆਉਂਦੀਆਂ ਪਰੰਪਰਾਵਾਂ ਦੇ ਅੰਗ ਸੰਗ ਤੁਰਦੇ ਰਹੋ। ਤਬਦੀਲੀਆਂ ਤਾਂ ਹਨੇਰੀ ਵਾਂਗ ਆਉਂਦੀਆਂ, ਤੁਸੀਂ ਦੇਖ ਹੀ ਰਹੇ ਹੋ। ਅੱਜ ਜਿੰਨੀ ਕ੍ਰਾਂਤੀ ਹੈ ਇੰਟਰਨੈਟ ਦੀ ਜਾਂ ਸਭ ਕੁਝ ਹੈ, ਫਿਰ ਤਾਂ ਤੁਸੀਂ ਮਲੀਆਮੇਟ ਕਰਦੇ ਜਾਓਗੇ, ਤਾਂ ਫਿਰ ਬਚੂਗਾ ਕੀ? ਘੱਟੋ ਘੱਟ ਇੱਕ ਕੁੰਡਾ ਜਿਹੜਾ ਧਰਮ ਦਾ, ਉਹ ਹਰ ਬੰਦੇ ਦੇ ਜੀਵਨ ਵਿੱਚ ਹੈ ਹੀ ਆ। ਅਜੇ ਤੱਕ ਤੁਸੀਂ ਦੇਖੋ ਸਭ ਕੁਝ ਬਦਲ ਰਿਹਾ, ਲੇਕਿਨ ਧਰਮ ਦੇ ਨਜ਼ਰੀਏ ਤੋਂ ਮਾਨਤਾਵਾਂ ਨਹੀਂ ਬਦਲ ਰਹੀਆਂ। ਭਾਸਕਰ ਸਾਹਿਬ, ਵੈਸੇ ਇਹ ਜਿਹੜਾ ਗਿਆਨੀ ਗੁਰਬਚਨ ਸਿੰਘ ਜੀ, ਇੱਕ ਗੈਰ ਸਿੱਖ ਵਜੋਂ ਮੈਂ ਤੁਹਾਡੇ ਤੋਂ ਪੁੱਛ ਰਿਹਾ, ਇੱਕ ਜਰਨਲਿਸਟ ਵਜੋਂ ਔਰ ਇੱਕ ਗੈਰ ਸਿੱਖ ਜਰਨਲਿਸਟ ਕੋਲੋਂ, ਕਿ ਤੁਸੀਂ ਪਾਸੇ ਬੈਠ ਕੇ ਇਹਨੂੰ ਕਿਵੇਂ ਵੇਖ ਰਹੇ ਹੋ ਇਹ ਸਾਰੀ ਪ੍ਰਕਿਰਿਆ ਨੂੰ? ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ ਬਾਕੀਆਂ ਦੇ ਨਾਲ ਨਾਲ ਉਸ ਦਿਨ ਥੱਲੇ ਨੋਟ ਲਿਖਿਆ ਸੀ, ਪ੍ਰੈਸ ਨੋਟ ਦੇ ਵਿੱਚ ਥੱਲੇ ਫਿਰ ਬ੍ਰੈਕਟ ਵਿੱਚ ਨੋਟ ਲਿਖ ਕੇ ਕਿ ਇਸ ਮੌਕੇ ਤੇ ਤਤਕਾਲੀ ਸਿੰਘ ਸਾਹਿਬਾਨ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ, ਗਿਆਨੀ ਇਕਬਾਲ ਸਿੰਘ ਨੂੰ ਵੀ ਸਪਸ਼ਟੀਕਰਨ ਉਹਨਾਂ ਤੋਂ ਵੀ ਮੰਗਿਆ ਗਿਆ। ਲੇਕਿਨ ਹੁਣ ਗਿਆਨੀ ਗੁਰਬਚਨ ਸਿੰਘ ਦੇ ਨਜ਼ਰੀਏ ਤੋਂ ਇੱਕ ਖਬਰ ਜਿਹੜੀ ਜਾਗਰਣ ਦਾ ਹਿੱਸਾ ਹੈ, ਔਰ ਮੈਂ ਜਾਣਦਾ ਅੰਮ੍ਰਿਤਸਰ ਦੇ ਜਰਨਲਿਸਟ ਅੰਦਰੋਂ ਕੱਢ ਲਿਆਉਂਦੇ ਨੇ ਇਹੋ ਜਿਹੀਆਂ ਖਬਰਾਂ, ਸਿੰਘ ਸਾਹਿਬਾਨ ਨਾਲ ਉਹ ਉੱਠਦੇ ਬੈਠਦੇ ਰਹਿੰਦੇ ਨੇ ਜਾ ਕੇ। ਜੇ ਇਹ ਗਿਆਨੀ ਗੁਰਬਚਨ ਸਿੰਘ ਨੇ ਉਸ ਦਿਨ ਜਾ ਕੇ ਆਪਣੀ ਗੱਲ ਰੱਖਣ ਦੀ ਗੱਲ ਕੀਤੀ ਹੈ ਸਪਸ਼ਟੀਕਰਨ ਦੇ ਰੂਪ 'ਚ, ਔਰ ਇਹਦਾ ਮਤਲਬ ਹੈ ਕਿ ਕੀ ਪਹਿਲਾਂ ਜਿਹੜਾ ਮੰਗਿਆ ਗਿਆ ਸਪਸ਼ਟੀਕਰਨ ਸੀ, ਉਸ ਤੋਂ ਬਾਅਦ ਕੋਈ ਨਵੀਂ ਡਿਵੈਲਪਮੈਂਟ ਹੋਈ ਹੈ ਕਿ ਉਹਨਾਂ ਨੂੰ ਆਉਣ ਲਈ ਕਿਹਾ ਗਿਆ, ਜਾਂ ਜਿਹੜਾ ਸਪਸ਼ਟੀਕਰਨ ਅਖਬਾਰ ਦੇ ਵਿੱਚ ਲਿਖਿਆ ਗਿਆ ਉਹਦੇ ਵਿੱਚ ਨਾਲ ਉਹਨਾਂ ਨੂੰ ਸਪਸ਼ਟੀਕਰਨ ਦੇਣ ਆਉਣ ਲਈ ਵੀ ਕਿਹਾ ਗਿਆ? ਇਹ ਸਵਾਲ ਬੜਾ ਅਹਿਮ ਹੈ। ਔਰ ਇਹ ਵੀ ਸਵਾਲ ਉਸ ਵੇਲੇ ਦੇ ਦੌਰ ਦੇ ਵੀ ਸਵਾਲ ਉੱਠ ਰਿਹਾ, ਗਿਆਨੀ ਗੁਰਬਚਨ ਸਿੰਘ ਦਾ ਰੋਲ ਕੀ ਸੀ, ਗਿਆਨੀ ਗੁਰਮੁਖ ਸਿੰਘ ਦਾ ਰੋਲ ਕੀ ਸੀ, ਕੌਣ ਜ਼ਿਆਦਾ ਐਕਟਿਵ ਸੀ ਉਸ ਮੌਕੇ ਤੇ, ਇਹਨਾਂ ਦੇ ਪਰਿਵਾਰਕ ਮੈਂਬਰਾਂ ਚੋਂ ਕੌਣ-ਕੌਣ ਸ਼ਾਮਲ ਸੀਗਾ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਰਿਹਾਇਸ਼ ਉੱਤੇ ਇਹਨਾਂ ਨਾਲ ਇੱਕ ਮੀਟਿੰਗ ਹੁੰਦੀ? ਉਹ ਸਾਰੇ ਆਪਾਂ ਮਾਮਲੇ ਪਾਸੇ ਰੱਖਦੇ, ਪਰ ਇੱਕ ਗੈਰ ਸਿੱਖ ਵਜੋਂ ਤੁਸੀਂ ਇਸ ਘਟਨਾਕ੍ਰਮ ਨੂੰ ਕਿਵੇਂ ਦੇਖ ਰਹੇ ਹੋ?
ਵੈਸੇ ਤੇ ਜਦ ਇੰਦਰਪ੍ਰੀਤ ਉਹਨਾਂ ਕਹਿ ਰਹੇ ਸੀ ਨਾ ਕਿ ਦੋ ਤਰੀਕ ਨੂੰ ਗਿਆਨੀ ਗੁਰਬਚਨ ਸਿੰਘ ਉਹਨਾਂ ਕੀ ਕਹਿਣਗੇ, ਉਹ ਬੜਾ ਇੱਕ ਇੰਟਰਸਟਿੰਗ ਹੋਏਗਾ। ਮੈਨੂੰ ਇਹ ਲੱਗਦਾ ਹੈ ਕਿ ਸਾਰੇ ਮਸਲੇ ਦੀ ਜੜ ਤੁਸੀਂ ਇਹ ਦੇਖੋ ਕਿ ਭਾਵੇਂ ਚਾਰ ਪੰਜ ਇਹ ਸੁਧਾਰ ਲਹਿਰ ਵਾਲੇ ਜਿਹੜੀ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਕੰਪਲੇਂਟ ਦੇ ਕੇ ਆਏ ਸੀਗੇ, ਉਹਦੇ ਵਿੱਚ ਚਾਰ ਪੰਜ ਗੁਨਾਹ ਦੀ ਗੱਲ ਕੀਤੀ ਸੀ, ਯਾਨੀ ਗਲਤੀਆਂ ਦੀ ਗੱਲ ਕੀਤੀ ਸੀਗੀ। ਉਹਦੇ ਵਿੱਚੋਂ ਸਭ ਤੋਂ ਵੱਡੀ ਸੀਗੀ ਕਿ ਜਿਹੜਾ ਡੇਰਾ ਮੁਖੀ ਨੂੰ ਉਸ ਵਕਤ ਮਾਫੀ ਦਿੱਤੀ ਗਈ, ਬਾਅਦ ਚੋਂ ਮਾਫੀ ਵਾਪਸ ਵੀ ਲਿੱਤੀ ਗਈ, ਔਰ ਅਕਾਲ ਤਖਤ ਨੇ ਉਹ ਮਾਫੀਨਾਮਾ ਕਬੂਲ ਕੀਤਾ ਸੀ ਔਰ ਬਾਅਦ ਚੋਂ ਉਹਨੂੰ ਰਿਜੈਕਟ ਵੀ ਕੀਤਾ ਸੀਗਾ। ਉਹਦੇ ਸਾਰੇ ਪਿੱਛੇ ਸੀਗਾ ਕੋਈ ਗੱਲ ਤਾਂ ਉਸ ਵਕਤ ਵੀ ਹੋਈ ਸੀਗੀ ਕਿਸ ਤਰੀਕੇ ਨਾਲ ਗਿਆਨੀ ਗੁਰਮੁਖ ਸਿੰਘ ਉਹਨਾਂ ਬਾਦਲ ਸਾਹਿਬ ਦੇ ਘਰ ਗਏ, ਗਿਆਨੀ ਗੁਰਬਚਨ ਸਿੰਘ ਉਹਨਾਂ ਕੌਣ ਕੌਣ ਉੱਥੇ ਮੌਜੂਦ ਸੀਗੀ। ਇਹ ਹਜੇ ਤੱਕ ਗੱਲਾਂ ਤੇ ਬਾਹਰ ਨਿਕਲ ਕੇ ਆਈ ਹੈ, ਲੇਕਿਨ ਕਨਫਰਮ ਕਿਸੇ ਵੀ ਤਰੀਕੇ ਨਾਲ ਕੁਝ ਵੀ ਨਹੀਂ ਹੋ ਪਾਇਆ। ਹੁਣ ਗਿਆਨੀ ਗੁਰਬਚਨ ਸਿੰਘ ਉਹਨਾਂ, ਗਿਆਨੀ ਗੁਰਮੁਖ ਸਿੰਘ ਉਹਨਾਂ, ਗਿਆਨੀ ਇਕਬਾਲ ਸਿੰਘ ਉਹਨਾਂ ਨੂੰ ਉੱਥੇ ਬੁਲਾਉਣ ਤੋਂ ਬਾਅਦ ਬੁਲਾਇਆ, ਗੱਲ ਬਿਲਕੁਲ ਠੀਕ ਹੈ ਕਿ ਉਹ ਉਸ ਦਿਨ ਜਿਸ ਦਿਨ ਇਹਨਾਂ ਸਾਰਿਆਂ ਨੂੰ ਸੱਦਿਆ ਗਿਆ ਸੀ, ਉਸ ਦਿਨ ਉਹਨਾਂ ਨੂੰ ਤਲਬ ਨਹੀਂ ਕੀਤਾ ਸੀਗਾ, ਉਹਨਾਂ ਦੇ ਕੋਲੋਂ ਉਹਨਾਂ ਦਾ ਸਪਸ਼ਟੀਕਰਨ ਮੰਗਿਆ ਸੀਗਾ, ਜਿਹੜਾ ਸਪਸ਼ਟੀਕਰਨ ਇਸ ਮੁੱਖ ਇਲਜ਼ਾਮ ਦੇ ਜਾਂ ਮੁੱਖ ਜਿਹੜੇ ਆਰੋਪ ਹੈਗੇ ਆ ਉਹਦਾ ਬੇਸਿਕਲੀ ਫਾਊਂਡੇਸ਼ਨ ਹੀ ਉਹ ਹੈ ਕਿ ਵੀ ਉਸ ਦਿਨ ਕੀ ਕੀ ਹੋਇਆ ਸੀਗਾ, ਕਿਸ ਤਰੀਕੇ ਨਾਲ ਉਹ ਮਾਫੀਨਾਮਾ ਆਇਆ, ਕਿੰਨੇ ਉਹ ਇੱਕ ਤਰੀਕੇ ਨਾਲ ਟਰਾਂਸਲੇਟ ਕੀਤਾ, ਫਿਰ ਜਿਸ ਤਰੀਕੇ ਨਾਲ ਦੱਸਿਆ ਗਿਆ ਵੀ ਇੱਕ ਪ੍ਰੈਸ ਨੋਟ, ਇੱਕ ਜਿਹੜਾ ਮਾਫੀਨਾਮਾ ਅੱਗੇ ਤੋਰ ਦਿੱਤਾ ਗਿਆ ਵੀ ਦੇ ਦਿਓ, ਫਿਰ ਉਹਦਾ ਪੰਜਾਬੀ ਦੇ ਵਿੱਚ ਟਰਾਂਸਲੇਸ਼ਨ ਹੋਇਆ, ਪ੍ਰਦੀਪ ਕਲੇਰ ਦੇ ਉਹ ਬਿਆਨ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਵੀ ਤੁਹਾਡੇ ਬਾਬਾ ਉਹ ਤੇ ਸਾਡੇ ਆਪਣੇ ਇੱਥੇ ਦਾ ਬਾਬਾ ਤੇ ਮੈਂ ਹੀ ਆ। ਹੁਣ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਹੀ ਨਹੀਂ ਕਿ ਇਹ ਗੱਲਾਂ ਤੇ ਤੁਰੀ ਰਹੀ ਹੈ ਨਾ, ਔਰ ਉਹ ਇਲਜ਼ਾਮ ਹੋਰ ਜ਼ਿਆਦਾ ਗੰਭੀਰ ਹੋ ਜਾਂਦੇ ਨੇ ਜਦ ਗਿਆਨੀ ਗੁਰਬਚਨ ਸਿੰਘ ਉਹਨਾਂ ਉੱਥੇ ਜਾ ਕੇ ਆਪਣਾ ਸਪਸ਼ਟੀਕਰਨ ਦੇਣਗੇ। ਉਹ ਕੀ ਕਹਿਣਗੇ ਕਿ ਉਹਨਾਂ ਨੇ ਆਪਣੀ ਬੁੱਧੀ ਨੂੰ ਯੂਜ਼ ਕਰਕੇ ਡੇਰਾ ਮੁਖੀ ਨੂੰ ਮਾਫੀ ਦਿੱਤੀ, ਜਾਂ ਫਿਰ ਉਹ ਸਾਰੀ ਗੱਲਾਂ ਜਿਹਦਾ ਜ਼ਿਕਰ ਜ਼ਰੂਰ ਚੱਲਦਾ ਹੈ ਲੇਕਿਨ ਕਨਫਰਮੇਸ਼ਨ ਕਿਸੇ ਵੀ ਜਗ੍ਹਾ ਤੋਂ ਨਹੀਂ ਹੋਈ, ਕਿਸ ਤਰੀਕੇ ਨਾਲ ਉਹਨਾਂ ਨੂੰ ਬੁਲਾਇਆ ਗਿਆ ਸੀਗਾ, ਕੌਣ-ਕੌਣ ਉਹਨਾਂ ਦੇ ਨਾਲ ਮੌਜੂਦ ਸੀਗਾ, ਕਿਸ ਤਰੀਕੇ ਦੀ ਇੰਸਟਰਕਸ਼ਨ ਬਾਦਲ ਸਾਹਿਬ ਨੇ ਦਿੱਤੀ ਸੀਗੀ। ਫਿਰ ਉਸ ਤੋਂ ਬਾਅਦ ਸਾਰੇ ਜਿਹੜੇ ਗਿਆਨੀ ਸੀਗੇ ਜਿਨ੍ਹਾਂ ਨੇ ਪੰਜ ਜਥੇਦਾਰ ਕਹੀ ਹੈ, ਜਿਨ੍ਹਾਂ ਨੇ ਫੈਸਲਾ ਲੈਣਾ ਸੀਗਾ, ਉਹਨਾਂ ਦੇ ਵਿੱਚ ਕੀ ਗੱਲਬਾਤ ਹੁੰਦੀ ਹੈ, ਯਾਨੀ ਇਹ ਸਾਰੀ ਗੱਲਾਂ ਹੁਣ ਨਿਕਲ ਕੇ ਬਾਹਰ ਆਉਣ ਵਾਲੀ ਹੈ। ਔਰ ਹੁਣ ਜਦ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾ, ਜਥੇਦਾਰ ਗੁਰਬਚਨ ਸਿੰਘ ਉਹਨਾਂ ਨੂੰ ਪੁੱਛ ਰਹੇ ਹੋਣਗੇ, ਉਹਨਾਂ ਦਾ ਸਪਸ਼ਟੀਕਰਨ ਲੈ ਰਹੇ ਹੋਣਗੇ, ਕਿ ਉਹ ਸਪਸ਼ਟੀਕਰਨ ਜਨਤਕ ਤੌਰ ਤੇ ਵੀ ਅਕਾਲ ਤਖਤ ਦੇ ਉੱਤੇ ਦਿੱਤਾ ਜਾਏਗਾ? ਇਹ ਸਾਰੀ ਤਮਾਮ ਗੱਲਾਂ ਹੈਗੀਆਂ ਔਰ ਇਸ ਕਰਕੇ ਦੋ ਤਰੀਕ ਦਾ ਦਿਨ ਬੜਾ ਇੰਪੋਰਟੈਂਟ ਹੈਗਾ। ਹੋ ਸਕਦਾ ਸਜ਼ਾ ਕੀ ਦਿੱਤੀ ਜਾਣੀ ਹੈ ਉਹ ਬਾਅਦ ਚੋਂ ਦੇਖਿਆ ਜਾਏਗਾ, ਲੇਕਿਨ ਫਿਲਹਾਲ ਉਹਨਾਂ ਤਿੰਨਾਂ ਜਥੇਦਾਰਾਂ ਨੂੰ ਉੱਥੇ ਸਪਸ਼ਟੀਕਰਨ ਵਾਸਤੇ ਬੁਲਾਣਾ ਔਰ ਉਹਨਾਂ ਦੇ ਸਪਸ਼ਟੀਕਰਨ ਤੋਂ ਬਾਅਦ ਜੇ ਕੋਈ ਇਲਜ਼ਾਮ ਸਿੱਧਾ ਸਿੱਧਾ ਉਹਨਾਂ ਗੱਲਾਂ ਦਾ ਲੱਗਦਾ ਹੈ, ਕਿਉਂਕਿ ਗਿਆਨੀ ਗੁਰਬਚਨ ਸਿੰਘ ਉਹਨਾਂ ਕੋਲ ਦੋ ਆਪਸ਼ਨ ਹੈਗੀ ਹੈ, ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ, ਜਾਂ ਤੇ ਕਿਸੇ ਪੋਲੀਟੀਕਲ ਕੰਪਲਸ਼ਨ ਦੇ ਵਿੱਚ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ। ਉਸ ਤੋਂ ਬਾਅਦ ਸਵਾਲ ਹੋਰ ਵੱਡੇ ਹੋ ਜਾਂਦੇ ਨੇ ਕਿ ਜਥੇਦਾਰ ਸਾਹਿਬ ਪਿਛਲੇ ਜਥੇਦਾਰ ਜਿਹੜੇ ਵੀ ਫੈਸਲੇ ਲੈਂਦੇ ਸੀ ਉਹਦੇ ਪਿੱਛੇ ਇੰਟਰਫੇਰੈਂਸ, ਪੋਲੀਟੀਕਲ ਇੰਟਰਫੇਰੈਂਸ ਜਾਂ ਅਕਾਲੀ ਦਲ ਦਾ ਇੰਟਰਫੇਰੈਂਸ ਕਿੰਨਾ ਕੁ ਹੁੰਦਾ ਸੀਗਾ। ਇਹ ਗੱਲਾਂ ਤੈਰਦੀ ਤੇ ਸੀਗੀ, ਕਨਫਰਮ ਕਦੀ ਨਹੀਂ ਹੋਈ ਸੀਗੀ, ਪਰ ਹੁਣ ਗੱਲਾਂ ਨੂੰ ਕਨਫਰਮ ਕਰਨ ਦੀ ਵਾਰੀ ਆ ਗਈ ਹੈ ਔਰ ਉਹਦੇ ਵਾਸਤੇ ਗੁਰਬਚਨ ਸਿੰਘ, ਗਿਆਨੀ ਗੁਰਬਚਨ ਸਿੰਘ ਉਹਨਾਂ ਦਾ ਉੱਥੇ ਜਾਣਾ ਔਰ ਇਹ ਕਹਿਣਾ ਕਿ ਮੈਂ ਜਾਊਂਗਾ ਔਰ ਸਪਸ਼ਟੀਕਰਨ ਦੂੰਗਾ, ਮੈਂ ਅਕਾਲ ਤਖਤ ਦੀ ਮਰਿਆਦਾ ਦੇ ਨਾਲ ਬੰਨਿਆ, ਉਹ ਸਾਰੀ ਚੀਜ਼ਾਂ ਜਿਹੜੀ ਹੈਗੀ ਹੈ ਇਹ ਗੱਲ ਉਸ ਤਰਫ ਹੀ ਜਾ ਰਹੀ ਹੈ, ਜਿਹਦੇ ਕਰਕੇ ਇਹ ਸੰਕੇਤ ਮਿਲਦਾ ਹੈ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਮੁਸ਼ਕਿਲਾਂ ਅੱਗੇ ਚੱਲ ਕੇ ਵੱਧ ਸਕਦੀ।
ਨਹੀਂ, ਤੁਸੀਂ ਇਹ ਗੱਲ ਕਹਿ ਰਹੇ ਜਦੋਂ ਭਾਸਕਰ ਸਾਹਿਬ ਕਿ ਚੀਜ਼ਾਂ ਸਪਸ਼ਟ ਨਹੀਂ ਹੈ, ਚੀਜ਼ਾਂ ਸਪਸ਼ਟ ਨੇ। ਤੁਸੀਂ ਗੂਗਲ ਕਰੋ, ਤੁਸੀਂ YouTube ਤੇ ਜਾਓ, ਗਿਆਨੀ ਗੁਰਮੁਖ ਸਿੰਘ ਦੀ ਉਸ ਵੇਲੇ ਦੀ ਪ੍ਰੈਸ ਕਾਨਫਰੰਸ ਸਰਚ ਕਰੋ ਤੇ ਤੁਸੀਂ ਦੇਖੋਗੇ ਕਿ ਉਹਨਾਂ ਨੇ ਇੱਕ ਇੱਕ ਚੀਜ਼ ਕ੍ਰਿਸਟਲ ਕਲੀਅਰ ਕਰਤੀ ਵੀ ਅਸੀਂ ਉੱਥੇ ਕਿੱਦਾਂ ਗਏ, ਉੱਥੇ ਕੀ ਗੱਲ ਹੋਈ, ਉੱਥੇ ਕਿਵੇਂ ਚੀਜ਼ਾਂ ਵਾਪਰੀਆਂ, ਬਾਦਲ ਸਾਹਿਬ ਨੂੰ ਅਸੀਂ ਕੀ ਕਿਹਾ, ਬਾਦਲ ਸਾਹਿਬ ਨੇ ਸਾਨੂੰ ਕੀ ਕਿਹਾ, ਸੁਖਬੀਰ ਸੀ, ਡਾਕਟਰ ਦਲਜੀਤ ਚੀਮਾ ਦਾ ਜ਼ਿਕਰ ਉਹ ਪ੍ਰਦੀਪ ਕਲੇਰ ਨੇ ਕੀਤਾ। ਚਲੋ ਬਾਅਦ ਦੇ ਵਿੱਚ ਉਹਨਾਂ ਚੀਜ਼ਾਂ ਦੀ ਪੁਸ਼ਟੀ ਹੋਣੀ ਵੱਖਰੀ ਗੱਲ ਆ। ਔਰ ਇਹ ਪਤਾ ਲੱਗਿਆ ਸੀਗਾ ਕਿ ਉਹਨਾਂ ਦੇ ਕੁਝ ਬਿਆਨ ਵੀ ਹੋਏ ਨੇ, ਅਦਾਲਤਾਂ 'ਚ ਵੀ ਹੋਏ ਨੇ, ਪ੍ਰਦੀਪ ਕਲੇਰ ਦੇ ਵੀ ਹੋਏ ਨੇ। ਮੈਂ ਹੁਣ ਜਿਹੜੀ ਸਾਡੇ ਕੋਲੇ ਗੱਲ ਹੈਗੀ ਹੈ ਕਿ ਜਦੋਂ ਗਿਆਨੀ ਗੁਰਮੁਖ ਸਿੰਘ ਉਦੋਂ ਸਭ ਖੁਲਾਸੇ ਕਰ ਦਿੰਦੇ ਨੇ, ਉਸ ਤੋਂ ਬਾਅਦ ਜਦੋਂ ਸੁਧਾਰ ਲਹਿਰ ਵਾਲੇ ਇਹਦੀ ਕੰਪਲੇਂਟ ਰੂਪ ਵਿੱਚ ਅਕਾਲ ਤਖਤ ਤੇ ਆਉਂਦੇ ਨੇ ਤਾਂ ਸੁਖਬੀਰ ਸਿੰਘ ਬਾਦਲ ਆਪਣੀ ਸਭ ਝੋਲੀ 'ਚ ਪਵਾ ਲੈਂਦੇ। ਉਹਦੇ ਵਿੱਚ ਕੈਟੇਗੋਰਿਕ ਲਿਖਿਆ ਹੋਇਆ ਸੀ ਨਾ ਕਿ ਜਿਹੜਾ ਡੇਰਾ ਸਿਰਸਾ ਦੇ ਮੁਖੀ ਨੇ ਪੁਸ਼ਾਕ ਪਾਈ ਤੇ ਸਿੱਖ ਭਾਵਨਾਵਾਂ ਨਾਲ ਖਿਲਵਾੜ ਕੀਤਾ, ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਦੀ ਪੁਸ਼ਾਕ ਉਹਨਾਂ ਨੇ ਪਾਈ, ਨਕਲ ਕੀਤੀ, ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਦੋ ਸੌ ਪਚਾਨਵੇਂ ਦੇ ਤਹਿਤ ਪਰਚਾ ਦਰਜ ਹੁੰਦਾ। ਉਹ ਪਰਚਾ ਦੋ ਹਜ਼ਾਰ ਬਾਰਾਂ ਦੇ ਵਿੱਚ ਜਾ ਕੇ ਇਲੈਕਸ਼ਨ ਤੋਂ ਪਹਿਲਾਂ ਪਿੱਛੇ ਵਾਪਸ ਲੈ ਲਿਆ ਜਾਂਦਾ। ਫਿਰ ਉਹ ਜਾ ਕੇ ਚੌਦਾਂ ਦੇ ਵਿੱਚ ਕਾਰਵਾਈ ਕੰਪਲੀਟ ਹੁੰਦੀ ਆ, ਉਹ, ਉਹ ਸਾਰਾ ਕੁਝ ਉਵੇਂ ਲੰਘਿਆ ਜਾਂਦਾ, ਵਿੱਚ ਇਲੈਕਸ਼ਨਾਂ ਨੁਕਸ਼ਨਾਂ ਆਈਆਂ, ਇਹਦੇ ਪੋਲੀਟੀਕਲ ਮਾਇਨੇ ਕੱਢੇ ਜਾਂਦੇ। ਇਸ ਤੋਂ ਬਾਅਦ ਜਦੋਂ ਇਹਨਾਂ ਨੂੰ ਸਿੰਘ ਸਾਹਿਬਾਨਾਂ ਨੂੰ ਬੁਲਾਇਆ ਗਿਆ, ਬਾਦਲ ਸਾਹਿਬ ਦੀ ਕੋਠੀ ਤਲਬ ਕੀਤਾ ਗਿਆ, ਇਹਦਾ ਜ਼ਿਕਰ ਕੀਤਾ ਕੈਟੇਗੋਰਿਕ ਵੀ ਇਹ ਇਹਨਾਂ ਨੇ ਕੀ ਹੋਇਆ ਜੀ। ਇਹਨੂੰ ਸੁਖਬੀਰ ਸਿੰਘ ਬਾਦਲ ਆਪਣੀ ਸਿੰਪਲ ਸ਼ਬਦਾਂ ਦੇ ਵਿੱਚ ਸਭ ਕੁਝ ਝੋਲੀ ਚ ਪਵਾ ਲੈਂਦੇ ਨੇ, ਨਾਲ ਬਾਦਲ ਸਾਹਿਬ ਦੀ ਚਿੱਠੀ ਉਸ ਵੇਲੇ ਦੀ ਲਾ ਦਿੰਦੇ ਨੇ। ਹੁਣ ਸਵਾਲ ਇਸ ਗੱਲ ਦਾ ਵੀ ਚੀਜ਼ਾਂ ਤਾਂ ਕਲੀਅਰ ਆ, ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਚੀਜ਼ਾਂ ਕਲੀਅਰ ਨਹੀਂ ਹੈ। ਇਹ ਹੁਣ ਤੁਸੀਂ ਡਬਲ ਬਾਰ-ਬਾਰ ਆਪਣੇ ਰਾਹ ਰਸਤੇ ਬਦਲੋਗੇ, ਤੁਸੀਂ ਕਹੋਗੇ ਜੀ ਮੈਂ ਤਾਂ, ਤੇ ਸੁਖਬੀਰ ਸਿੰਘ ਬਾਦਲ ਫਿਰ ਅਕਾਲ ਤਖਤ ਸਾਹਿਬ ਨਾਲ ਕਿਉਂ ਝੂਠ ਬੋਲ ਰਹੇ ਨੇ ਜੀ? ਜਾਂ ਝੋਲੀ ਚ ਪਵਾਓ ਜਾਂ ਉਹਨਾਂ ਤੋਂ ਇਨਕਾਰੀ ਹੋ ਜਾਓ। ਜੀ
ਜੀ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਹਜੇ ਤੱਕ ਗਿਆਨੀ ਗੁਰਮੁਖ ਸਿੰਘ ਉਹਨਾਂ ਨੇ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਕੁਝ ਗੱਲਾਂ ਦਾ ਜ਼ਿਕਰ ਕੀਤਾ ਸੀਗਾ। ਜਦ ਕੋਈ ਗੱਲਾਂ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੀਆਂ ਜਾਂਦੀਆਂ ਤੇ ਉਹਦੇ ਤੋਂ ਮੁੱਕਰਿਆ ਵੀ ਜਾ ਸਕਦਾ, ਲੇਕਿਨ ਜਦ ਤੁਸੀਂ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਆਪਣਾ ਸਪਸ਼ਟੀਕਰਨ ਲੈ ਕੇ ਜਾਂਦੇ ਹੋ, ਇੱਕ ਤਰੀਕੇ ਨਾਲ ਜਿੱਦਾਂ ਅਦਾਲਤਾਂ ਦੇ ਨਾਲ ਕੰਪੇਅਰ ਕਰੋ ਤੇ ਇੱਕ ਸੌ ਚੌਂਹਠ ਦੀ ਸਟੇਟਮੈਂਟ ਜਿਹੜੀ ਹੁੰਦੀ ਹੈ ਉਹਦੇ ਤੋਂ ਬਾਅਦ ਚੋਂ ਮੁੱਕਰਿਆ ਨਹੀਂ ਜਾਂਦਾ। ਔਰ ਇਹ ਸਪਸ਼ਟੀਕਰਨ ਹੋ ਸਕਦਾ ਇੱਕ ਸੌ ਚੌਂਹਠ ਦੀ ਸਟੇਟਮੈਂਟ ਹੀ ਹੋਏ, ਯਾਨੀ ਜਿਹੜੀ ਗੱਲਾਂ ਤੁਹਾਡੀ ਹੁਣ ਗਿਆਨੀ ਗੁਰਮੁਖ ਸਿੰਘ ਉਹਨਾਂ ਦੀ ਗੱਲ ਕੀਤੀ, ਸਭ ਤੋਂ ਪਹਿਲੇ ਉਹਨਾਂ ਨੇ ਹੀ ਆਵਾਜ਼ ਉਠਾਈ ਸੀਗੀ, ਪਰ ਉਸ ਤੋਂ ਬਾਅਦ ਉਹਨਾਂ ਦੀ ਹੀ ਆਵਾਜ਼ ਦਬ ਗਈ। ਭਾਵੇਂ ਉਹਨਾਂ ਦੇ ਭਰਾ ਨੇ ਕੁਝ ਗੱਲਾਂ ਅੱਗੇ ਚੱਲ ਕੇ ਕਹੀਆਂ, ਲੇਕਿਨ ਉਹ ਆਪਣੀ ਗੱਲਾਂ ਤੇ ਟਿਕੇ ਕਿੱਥੇ ਸੀਗੇ। ਪਰ ਹੁਣ ਮੌਕਾ ਆ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਜਦ ਤੁਸੀਂ ਗੱਲ ਕਰਦੇ ਹੋ ਨਾ, ਹਜੇ ਤੱਕ ਜਿੰਨੀ ਵੀ ਚਿੱਠੀ ਉਹਨਾਂ ਨੇ ਲਿਖੀ ਹੈ ਜਾਂ ਕੋਈ ਸਪਸ਼ਟੀਕਰਨ ਦਿੱਤਾ ਅਕਾਲ ਤਖਤ ਨੂੰ, ਉਹ ਕਹਿੰਦੇ ਸਾਰੇ ਗੁਨਾਹ ਸਾਰੀ ਗਲਤੀਆਂ ਆਪਣੀ ਝੋਲੀ 'ਚ ਪਾਉਣ, ਫਿਰ ਉਸ ਤੋਂ ਬਾਅਦ ਉਹਨੂੰ ਕੂੜ ਪ੍ਰਚਾਰ ਵੀ ਕਹਿ ਦਿੰਦੇ ਨੇ। ਯਾਨੀ ਜਾਂ ਤੇ ਹੁਣ ਇੱਕ ਇੱਕ ਗੁਨਾਹ ਦੇ ਬਾਰੇ 'ਚ ਜੇ ਪੁੱਛਿਆ ਜਾਏ, ਗਲਤੀਆਂ ਦੇ ਬਾਰੇ 'ਚ ਪੁੱਛਿਆ ਜਾਏ ਵੀ ਤੁਸੀਂ ਉਸ ਵਕਤ ਜਦ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਸੀਗੀ ਤੁਹਾਡਾ ਕੀ ਰੋਲ ਸੀਗਾ, ਤੁਸੀਂ ਉਹਨੂੰ ਆਬਜੈਕਟ ਕੀਤਾ ਕਿ ਸਪੋਰਟ ਕੀਤਾ, ਔਰ ਪ੍ਰਦੀਪ ਕਲੇਰ ਦੀ, ਯਾਨੀ ਜਦ ਤੁਸੀਂ ਸਪਸ਼ਟੀਕਰਨ ਮੰਗਦੇ ਹੋ ਨਾ ਤੇ ਉਹਦੇ ਵਿੱਚ ਸਪਸ਼ਟੀਕਰਨ ਹੋਣਾ ਚਾਹੀਦਾ ਹੈ, ਨਾਲ ਜਾਂ ਐਦਾਂ ਨਹੀਂ ਹੋਣਾ ਚਾਹੀਦਾ ਵੀ ਸਾਰੇ ਇਲਜ਼ਾਮ ਲੈ ਲਏ ਜੀ ਆਪਣੀ ਝੋਲੀ 'ਚ, ਦੇ ਦਿਓ ਜਿਹੜੀ ਜੋ ਸਜ਼ਾ ਦੇਣੀ ਹੈ, ਫਿਰ ਬਾਅਦ 'ਚ ਉਹਨੂੰ ਕੂੜ ਪ੍ਰਚਾਰ ਕਹਿ ਦਿਓ।
ਬਿਲਕੁਲ ਇੰਦਰਪ੍ਰੀਤ ਜੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਤੁਸੀਂ ਮੀਡੀਆ 'ਚ ਆ ਕੇ ਕੁਝ ਵੀ ਕਹਿ ਕੇ ਮੁੜ ਕੇ ਉਹਨਾਂ ਤੋਂ ਮੁੱਕਰ ਜਾਓ, ਪਰ ਜਿਹੜੇ ਸਿੰਘ ਸਾਹਿਬਾਨ ਹੁੰਦੇ ਨੇ ਨਾ, ਕੌਮਾਂ ਦੇ ਮੁਖੀ ਹੋਇਆ ਕਰਦੇ ਨੇ, ਜਿਹੜੇ ਏਡੇ ਵੱਡੇ ਅਹੁਦੇ ਹੁੰਦੇ ਨੇ, ਔਰ ਉਹ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਵੀ ਨੇ, ਜੇ ਉਹ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਇੱਕ ਸ਼ਬਦ ਕਲੈਰਿਟੀ ਨਾਲ ਦੱਸਦੇ ਨੇ ਤੇ ਬਾਅਦ ਚ ਉਹ ਤੋਂ ਪਿੱਛੇ ਹਟ ਜਾਂਦੇ ਨੇ, ਇਹਨੂੰ ਮੁੜ ਕੇ ਦੁਨਿਆਵੀ ਚੀਜ਼ਾਂ ਨਾਲ ਜੋੜ ਕੇ ਦੇਖਿਆ ਜਾਂਦਾ ਵੀ ਉਹਨਾਂ ਦੀ ਬਦਲੀ ਧਮਤਾਨ ਸਾਹਿਬ ਕਰਤੀ, ਉਹਨਾਂ ਦੇ ਪਰਿਵਾਰ ਦੇ ਜੀ ਜਿਹੜੇ ਉਹ ਵੀ ਬਦਲ ਦਿੱਤੇ, ਉਹਨਾਂ ਦੇ ਰਿਸ਼ਤੇਦਾਰਾਂ 'ਚ ਪੰਗੇ ਪੈ ਗਏ। ਸੋ ਗਿਆਨੀ ਗੁਰਮੁਖ ਸਿੰਘ ਉਦੋਂ ਯੂ ਟਰਨ ਲੈ ਗਏ ਹੋ ਸਕਦੇ, ਲੇਕਿਨ ਉਹ ਚੀਜ਼ਾਂ ਕਦੇ ਜਾਂਦੀਆਂ ਨਹੀਂ ਇੱਧਰ ਉੱਧਰ। ਗਿਆਨੀ ਗੁਰਮੁਖ ਸਿੰਘ ਦਾ ਰੋਲ ਅਜੇ ਵੀ ਸ਼ੱਕ ਦੇ ਦਾਇਰਿਆਂ 'ਚ ਹੈ, ਇਹਨੂੰ ਮੰਨਣਾ ਪਊਗਾ। ਦੂਜੀ ਗੱਲ ਕਿ ਜਦੋਂ ਸੁਖਬੀਰ ਸਿੰਘ ਬਾਦਲ ਸਭ ਕੁਝ ਝੋਲੀ 'ਚ ਪਵਾ ਕੇ ਫਿਰ ਥੋੜ੍ਹਾ ਜਿਹਾ ਪਿਛਾਂਹ ਹਟਦੇ ਆ, ਫਿਰ ਉਹ ਮੁੜ ਕੇ ਇੱਕ ਹੋਰ ਚਿੱਠੀ ਤਿੰਨ ਲਾਈਨਾਂ ਦੀ ਲਿਖਦੇ ਆ। ਇਹ ਪੈਂਤੜੇਬਾਜ਼ੀ ਸੀਗੀ, ਪੈਂਤੜੇਬਾਜ਼ੀ ਕੌਮ ਦੇ ਆਗੂਆਂ ਨੂੰ ਨਹੀਂ ਵਾਰਾ ਖਾਂਦੀ ਔਰ ਇਹ ਉਹਨਾਂ ਦੇ ਕਿਰਦਾਰਾਂ ਦੇ ਉੱਤੇ ਤਾ ਉਮਰ ਲਈ ਦਾਗ ਲਾ ਜਾਂਦੀ ਹੈ। ਇਹ ਤੁਸੀਂ ਦੇਖੋ ਨਾ, ਸੰਤ ਫਤਿਹ ਸਿੰਘ ਹੋਰੀ ਮਰਨ ਵਰਤ ਦਾ ਐਲਾਨ ਕਰਕੇ ਪਿੱਛੇ ਹਟ ਗਏ ਤੇ ਬਾਅਦ ਦੇ ਵਿੱਚ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਨੇ ਉਹ ਸਹੁੰ ਪੁਗਾਈ। ਗੱਲ ਤਾਂ ਇਹ ਹੈ ਨਾ ਕਿ ਤੁਸੀਂ ਕੌਮ ਦੇ ਆਗੂ ਹੋ ਤੇ ਆਗੂ ਦੀ ਜ਼ੁਬਾਨ ਦੇ ਵਿੱਚ ਕਰਨੀ ਦੇ ਵਿੱਚ ਫਰਕ ਨਹੀਂ ਹੋਣਾ ਚਾਹੀਦਾ, ਇਹ ਇੱਕੋ ਹੋਣੀ ਚਾਹੀਦੀ। ਸੁਖਬੀਰ ਸਿੰਘ ਬਾਦਲ ਇੱਕ ਇੱਕ ਪੈਂਤੜੇ ਤੇ ਜਾ ਕੇ ਫਿਸਲੇ ਨੇ, ਭਾਵੇਂ ਉਹਨਾਂ ਦੇ ਸਲਾਹਕਾਰਾਂ ਕਰਕੇ ਹੋਣ। ਮੈਂ ਇੱਥੇ ਤੁਹਾਡੇ ਕੋਲ ਸਵਾਲ ਇਹੀ ਰੱਖ ਰਿਹਾ ਕਿਉਂਕਿ ਹੁਣ ਸਵਾਲ ਇਹ ਵੀ ਹੈ ਕਿ ਜਿਹੜੀ ਕੋਰ ਕਮੇਟੀ ਉਹਨਾਂ ਨੇ ਸੱਦੀ ਹੈ, ਜਿਹਦੇ ਵਿੱਚ ਉਸ ਵੇਲੇ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਪ੍ਰਕਾਸ਼ ਸਿੰਘ ਬਾਦਲ ਤਾਂ ਹੁਣ ਦੁਨੀਆ 'ਚ ਨਹੀਂ, ਢੀਂਡਸਾ ਸਾਹਿਬ ਸੀ ਦੂਜੇ ਤੀਜੇ ਨੰਬਰ ਤੇ, ਨਾਲ ਉਹਨਾਂ ਦੇ ਰਣਜੀਤ ਸਿੰਘ ਬ੍ਰਹਮਪੁਰਾ ਸੀ, ਰਣਜੀਤ ਸਿੰਘ ਬ੍ਰਹਮਪੁਰਾ ਵੀ ਦੁਨੀਆ 'ਚ ਨਹੀਂ, ਗੁਰਦੇਵ ਸਿੰਘ ਬਾਦਲ ਵੀ ਹੁਣ ਦੁਨੀਆ 'ਚ ਨਹੀਂ, ਜਥੇਦਾਰ ਤੋਤਾ ਸਿੰਘ ਵੀ ਇਸ ਦੁਨੀਆ 'ਚ ਨਹੀਂ, ਅਵਤਾਰ ਸਿੰਘ ਮੱਕੜ ਵੀ ਇਸ ਦੁਨੀਆ 'ਚ ਹੈ ਨਹੀਂ ਗੇ, ਬਲਵਿੰਦਰ ਸਿੰਘ ਭੂੰਦੜ ਨੇ ਜਿਹੜੇ ਉਹਨਾਂ ਦੇ ਨਾਲ ਖੜੇ ਨੇ, ਸੁਖਬੀਰ ਬਾਦਲ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ, ਉਹਨਾਂ ਤੋਂ ਇਲਾਵਾ ਇੱਥੇ ਨਿਰਮਲ ਸਿੰਘ ਕਾਹਲੋਂ ਵੀ ਹੁਣ ਫੌਤ ਹੋ ਚੁੱਕੇ ਨੇ, ਬਲਵੰਤ ਸਿੰਘ ਰਾਮੂਵਾਲੀਆ ਨੇ, ਰਾਮੂਵਾਲੀਆ ਕੀ ਕਹਿਣਗੇ, ਇਹ ਸਵਾਲ ਵੀ ਕਾਫੀ ਅਹਿਮ ਆ। ਸੋ ਮੈਂ ਜੇ ਤੁਹਾਡੇ ਤੋਂ ਇਹਨਾਂ ਚੀਜ਼ਾਂ ਨੂੰ ਵੀ ਸਮਝਣਾ ਚਾਹਾਂ ਕਿ ਕੁਝ ਲੋਕ ਜਿਹੜੇ ਅੱਡ ਹੋ ਗਏ ਨੇ, ਜਿਵੇਂ ਸੁਖਦੇਵ ਸਿੰਘ ਭੌਰ, ਕਰਨੈਲ ਸਿੰਘ ਪੰਜੋਲੀ ਤਾਂ ਚੀਕ ਚੀਕ ਕੇ ਕਹਿ ਰਹੇ ਨੇ ਵੀ ਅਸੀਂ ਸਾਰੀਆਂ ਸਥਿਤੀਆਂ ਦੱਸਦੇ ਆ, ਸੋ ਮੋਟੇ ਤੌਰ ਤੇ ਇਹਨੂੰ ਕਿਵੇਂ ਲੈ ਰਹੇ ਹੋ?
ਨਹੀਂ, ਮੈਂ ਇਹ ਕਹਿਣਾ ਸੀ ਪਹਿਲਾਂ ਵੀ ਜਿੰਨਾ ਜਿੰਨਾ ਬੰਦਿਆਂ ਦੇ ਤੁਸੀਂ ਨਾਂ ਲਿੱਤੇ ਜਿਹੜੇ ਅੱਜ ਇਸ ਦੁਨੀਆ 'ਚ ਨਹੀਂ ਨੇ, ਉਹੀ ਇੱਕ ਇਹੋ ਜਿਹੇ ਨੇਤਾ ਸੀ ਜਿਹੜੇ ਘੱਟੋ ਘੱਟ ਆਪਣੀ ਗੱਲ ਵੀ ਰੱਖਣ ਦੇ ਦਾ ਦਮ ਰੱਖਦੇ ਸੀ। ਜੇ ਕਿ ਉਹਨਾਂ ਨੂੰ ਕੋਈ ਗੱਲ ਪਸੰਦ ਨਹੀਂ ਤਾਂ ਉਹ ਬੋਲ ਦਿੰਦੇ ਸੀ, ਚਾਹੇ ਤੋਤਾ ਸਿੰਘ ਹੋਣ ਚਾਹੇ ਨਿਰਮਲ ਸਿੰਘ ਕਾਹਲੋਂ ਹੋਣ, ਇਹ ਬੋਲਦੇ ਸੀ ਉੱਤੇ। ਹੁਣ ਇਸ ਟਾਈਮ ਪ੍ਰੋਬਲਮ ਇਹ ਹੈਗੀ ਹੈ ਕਿ ਹੁਣ ਤਾਂ ਕੋਈ ਬੋਲਦਾ ਹੀ ਨਹੀਂ ਹੈ, ਹੁਣ ਤਾਂ ਸਾਰੇ ਦੇ ਸਾਰੇ ਇੱਕੋ ਤਰ੍ਹਾਂ ਦੇ ਹੀ ਹੋ ਗਏ ਹੈ। ਦਿੱਕਤ ਇਹ ਹੈ ਕਿ ਜਦੋਂ ਤੁਹਾਡੇ ਕੋਲ ਸੱਤਾ ਹੁੰਦੀ ਹੈ ਨਾ, ਉਹਦਾ ਇੱਕ ਨਸ਼ਾ ਹੈ ਸੱਤਾ ਦਾ। ਸੱਤਾ ਦੇ ਉੱਤੇ ਤਾਂ ਤੁਸੀਂ ਰਹਿ ਕੇ ਆਪਣੇ ਆਪ ਨੂੰ ਹੀ ਰੱਬ ਸਮਝਦੇ ਹੋ। ਜਦੋਂ ਤੁਸੀਂ ਦੋ ਹਜ਼ਾਰ ਪੰਦਰਾਂ ਦੀ ਸਥਿਤੀ ਨੂੰ ਅੱਜ ਨਾਲ ਕੰਪੇਅਰ ਕਰੋਗੇ ਤਾਂ ਬਹੁਤ ਹੀ ਡਿਫਰੈਂਟ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਤਾਂ ਇੰਨਾ ਪਾਵਰਫੁਲ ਸੀ ਸੁਖਬੀਰ ਬਾਦਲ ਹੋਣੀ ਜਾਂ ਪ੍ਰਕਾਸ਼ ਸਿੰਘ ਬਾਦਲ ਹੋਣੀ ਕਿ ਉਹ ਜਿਵੇਂ ਇਹਨਾਂ ਨੇ ਕਿਹਾ ਕਿ ਜੇ ਉਹ, ਉਹ ਪ੍ਰਦੀਪ ਕਲੇਰ ਦਾ ਬਿਆਨ ਜਾਂ ਉਹਨਾਂ ਨੇ ਦਿੱਤਾ ਵੀ ਜੇ ਉਹ ਤੁਹਾਡਾ ਬਾਬਾ ਤਾਂ ਇਹ ਇੱਥੇ ਦਾ ਬਾਬਾ ਮੈਂ ਹੀ ਹਾਂ, ਇਹ ਇਹ ਉਸੇ ਸੱਤਾ ਦੇ ਨਸ਼ੇ ਚੋਂ ਨਿਕਲੀਆਂ ਗੱਲਾਂ ਹੁੰਦੀਆਂ ਨੇ। ਮੈਨੂੰ ਨਹੀਂ ਪਤਾ ਕਿ ਉਹਨੇ ਕਹੀ ਹੈ ਕਿ ਇਹ ਪ੍ਰਦੀਪ ਕਲੇਰ ਦਾ ਹੈ, ਪਰ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਕੋਈ ਬੰਦਾ ਸੱਤਾ ਦੇ ਉੱਤੇ ਹੁੰਦਾ, ਜਦੋਂ ਉਹਦੇ ਉਹਦੇ ਨਸ਼ਾ ਚੜਿਆ ਹੁੰਦਾ ਤਾਂ ਫਿਰ ਇਸ ਤਰ੍ਹਾਂ ਦੀਆਂ ਗੱਲਾਂ ਹੀ ਹੁੰਦੀਆਂ ਨੇ। ਉਦੋਂ ਇਹ ਭੁੱਲ ਹੀ ਜਾਂਦੇ ਆ ਕਿ ਕੌਮ ਦੀ ਅਗਵਾਈ ਕਰ ਰਿਹਾ ਉਹ, ਉਹਨਾਂ ਨੂੰ ਲੱਗਦਾ ਕਿ ਨਹੀਂ ਮੈਂ ਹੀ ਜੋ ਕਹਿਤਾ ਸਭ ਕਹਿਤਾ ਬਸ। ਇਹ ਚੀਜ਼ਾਂ ਹੀ ਮੈਨੂੰ ਲੱਗਦਾ ਕਿ ਜਿਹੜੀਆਂ ਨੇ ਅੱਜ ਉਹ ਜਿਹੜੇ ਕੰਡੇ ਉਸ ਟਾਈਮ ਬੀਜੇ ਹੋਏ ਸੀ ਉਹ ਅੱਜ ਉਹਨਾਂ ਨੂੰ ਚੁਗਣੇ ਪੈ ਰਹੇ ਆ। ਹੁਣ ਦਿੱਕਤ ਇਹ ਹੈਗੀ ਹੈ ਬਾਰ-ਬਾਰ ਅੱਗੇ ਤੋਂ ਪਿੱਛੇ ਹੋਣ ਦੀ। ਮੈਂ ਪਹਿਲਾਂ ਵੀ ਇੱਕ ਦੋ ਪ੍ਰੋਗਰਾਮ 'ਚ ਇਸੇ 'ਚ ਕਿਹਾ ਹੈ ਵੀ ਜੇ ਤੁਸੀਂ ਇਹ ਚਿੱਠੀ ਲਿਖਤੀ ਹੈ ਕਿ ਜੀ ਮੈਂ ਸਾਰੇ ਗੁਨਾਹ ਕਬੂਲ ਕਰ ਲਏ ਤੇ ਉਹਦੀ ਸਜ਼ਾ ਮੈਨੂੰ ਹੀ ਦਿੱਤੀ ਜਾਏ, ਚਾਹੇ ਐਸ ਪਾਰਟੀ ਪ੍ਰੈਜ਼ੀਡੈਂਟ ਦੇ ਤੌਰ ਤੇ ਹੋਣ, ਚਾਹੇ ਸਰਕਾਰ ਦੇ ਉਪ ਮੁੱਖ ਮੰਤਰੀ ਦੇ ਤੌਰ ਤੇ ਹੋਣ ਜਾਂ ਕੋਈ ਹੋਰ ਚੀਜ਼ ਦੇ ਤੌਰ ਤੇ ਹੋਣ, ਸਾਰੇ ਦੇ ਸਾਰੇ ਮੈਂ ਓਨ ਕਰਦਾ। ਫਿਰ ਉਸ ਤੋਂ ਪਿੱਛੇ ਹਟਣਾ ਠੀਕ ਨਹੀਂ। ਫਿਰ ਲੱਗਦਾ ਕਿ ਤੁਸੀਂ ਇਹ ਵੀ ਜਿਹੜੀ ਗੱਲ ਕਰ ਰਹੇ ਹੋ ਇਹ ਵੀ ਪੋਲੀਟੀਕਲੀ ਹੈ, ਕਿਉਂਕਿ ਤੁਹਾਡੇ ਤੇ ਦਬਾਅ ਹੁਣ ਵੱਧਦਾ ਹੀ ਜਾ ਰਿਹਾ ਹੈ, ਇਸ ਕਰਕੇ ਤੁਸੀਂ ਸਾਰੇ ਓਨ ਕਰ ਲਏ। ਤੇ ਜਦੋਂ ਮਤਲਬ ਤੁਹਾਨੂੰ ਲੱਗਦਾ ਕਿ ਦੋ ਤੁਹਾਡੇ ਸਲਾਹਕਾਰ ਕੋਈ ਵੀ ਨਹੀਂ ਪ੍ਰਧਾਨ ਜੀ ਆਪਾਂ ਖੜੇ ਰਹਿਣਾ, ਤਾਂ ਫਿਰ ਤੁਸੀਂ ਥੋੜਾ ਪਿੱਛੇ ਹਟ ਜਾਓ। ਇਹ ਪਿੱਛੇ ਹਟਣਾ ਤੇ ਅੱਗੇ ਵਧਣਾ, ਇਹ ਜਿਹੜਾ ਹੈਗਾ ਨਾ ਤਿਲਕਣਬਾਜ਼ੀ ਜਿਹਨੂੰ ਆਪਾਂ ਕਹਿੰਦੇ ਆ, ਇਹਦੇ ਨਾਲ ਹੀ ਜਿਹੜਾ ਅਵਿਸ਼ਵਾਸ ਜਿਹੜਾ ਹੈਗਾ ਕੌਮ 'ਚ ਪੈਦਾ ਹੁੰਦਾ ਹੈ, ਜਿਹੜੇ ਤੁਹਾਡੇ ਨਾਲ ਵੀ ਖੜੇ ਨੇ ਉਹਨਾਂ 'ਚ ਵੀ ਪੈਦਾ ਹੁੰਦਾ।
ਇਹ ਵੇਖਣ ਵਾਲੀ ਗੱਲ ਹੋਊਗੀ ਕਿ ਜਿਹੜੇ ਵਿਅਕਤੀ ਹੁਣ ਤੁਹਾਡੇ ਨਾਲ ਵਿਚਾਰਧਾਰਕ ਤੌਰ ਤੇ ਅਲੱਗ ਹੋ ਗਏ ਆ, ਕੀ ਉਹ ਚੀਜ਼ਾਂ ਤਸਲੀਮ ਕਰਨਗੇ? ਜੇ ਪੁੱਛਿਆ ਜਾਂਦਾ, ਵੱਖਰੀ ਗੱਲ ਆ ਕਿ ਹੁਣ ਸਿੰਘ ਸਾਹਿਬ ਨੇ ਤਰੀਕਾ ਕੀ ਅਪਣਾਉਣਾ, ਪਰ ਮੈਂ ਉਹ ਜਿਹੜਾ ਬਿਆਨ ਹੈ ਜਿਹੜਾ ਪੰਜਾਬੀ ਜਾਗਰਣ ਇੰਦਰਪ੍ਰੀਤ ਹੋਣਾ ਦੀ ਅਖਬਾਰ 'ਚ ਲੱਗਿਆ, ਮੈਂ ਜ਼ਰੂਰ ਇੱਕ ਵਾਰੀ ਪੜ੍ਹਨਾ ਚਾਹੂੰਗਾ। ਉਹਦੇ ਵਿੱਚ ਇਹ ਲਿਖਿਆ ਗਿਆ ਕਿ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਦੇ ਆਦੇਸ਼ ਮੁਤਾਬਕ ਦੋ ਦਸੰਬਰ ਨੂੰ ਆਪਣਾ ਸਪਸ਼ਟੀਕਰਨ ਦੇ ਦੇਣਗੇ। ਗਿਆਨੀ ਗੁਰਬਚਨ ਸਿੰਘ ਨੇ ਕਿਹਾ ਕਿ ਉਹ ਲੰਬਾ ਸਮਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਤੌਰ ਜਥੇਦਾਰ ਸੇਵਾ ਕਰ ਚੁੱਕੇ ਹਨ। ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ, ਮਰਿਆਦਾ ਤੇ ਸਤਿਕਾਰ ਨੂੰ ਭਲੀ ਭਾਂਤ ਸਮਝਦੇ ਹਨ। ਉਹ ਰੋਮ-ਰੋਮ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਨ। ਉਹ ਸਿੰਘ ਸਾਹਿਬਾਨ ਦੇ ਆਦੇਸ਼ ਨੂੰ ਸਿਰ ਮੱਥੇ ਸਵੀਕਾਰ ਕਰਦਿਆਂ ਇੱਕ ਨਿਮਾਣੇ ਸਿੱਖ ਵਾਂਗ ਦੋ ਦਸੰਬਰ ਨੂੰ ਤੈਅ ਸਮੇਂ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋ ਕੇ ਆਪਣਾ ਪੱਖ ਰੱਖਣਗੇ। ਹੁਣ ਵੇਖਣ ਵਾਲੀ ਗੱਲ ਹੈ ਕਿ ਇਹਦੇ ਵਿੱਚ ਦੋ ਗੱਲਾਂ ਬੜੀਆਂ ਅਹਿਮ ਸੀ ਇੰਦਰਪ੍ਰੀਤ ਜੀ। ਇੱਕ ਤਾਂ ਉਹ ਕਹਿੰਦੇ ਨੇ ਕਿ ਉਹ ਤਖਤ ਸਾਹਿਬ ਦੀਆਂ ਪਰੰਪਰਾਵਾਂ, ਮਰਿਆਦਾ ਤੇ ਸਤਿਕਾਰ ਨੂੰ ਜਾਣਦੇ ਨੇ ਔਰ ਉਹ ਸਮਰਪਿਤ ਨੇ। ਸਮਰਪਿਤ ਬੜਾ ਅਹਿਮ ਸ਼ਬਦ ਹੈ। ਤੇ ਦੂਜੀ ਗੱਲ ਉਹ ਕਹਿੰਦੇ ਵੀ ਉਹ ਸਿੰਘ ਸਾਹਿਬ ਦੇ ਆਦੇਸ਼ ਨੂੰ ਸਿਰ ਮੱਥੇ ਸਵੀਕਾਰ ਕਰਦਿਆਂ ਇੱਕ ਨਿਮਾਣੇ ਸਿੱਖ ਵਾਂਗ ਦੋ ਦਸੰਬਰ ਨੂੰ ਤੈਅ ਸਮੇਂ ਮੁਤਾਬਕ ਇੱਕ ਤਾਂ ਸਿੰਘ ਸਾਹਿਬ ਦਾ ਆਦੇਸ਼, ਦੂਜਾ ਤੈਅ ਸਮਾਂ। It means ਕਿ ਉਹਨਾਂ ਨੂੰ ਭੇਜੇ ਗਏ ਪੱਤਰ ਦੇ ਵਿੱਚ ਇਹ ਦੋ ਚੀਜ਼ਾਂ ਨੇ ਕਿ ਤੁਸੀਂ ਇੱਥੇ ਆਉਣਾ ਹੈ, ਹੈ ਨਾ।
ਕਿੰਨੇ ਵਜੇ?
ਇਹਨੂੰ ਆਦੇਸ਼ ਮੰਨਿਆ, ਦੂਜਾ ਨਾਲ ਉਹਨਾਂ ਨੇ ਕਿਹਾ ਕਿ ਉਹ ਤੈਅ ਸਮੇਂ ਤੇ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣਗੇ। ਹੁਣ ਇਹਦਾ ਮਤਲਬ ਹੈ ਕਿ ਉਹ 'ਚ ਸਮਾਂ ਵੀ ਉਹਨਾਂ ਨੂੰ ਦੇ ਦਿੱਤਾ ਗਿਆ। ਇਹ ਹੁਣ ਤਿੰਨੋਂ ਸਿੰਘ ਸਾਹਿਬਾਨ ਪ੍ਰਤੀ ਜਿਹੜੀ ਇਬਾਰਤ ਹੋਊਗੀ ਪੱਤਰ ਦੀ, ਉਹ 'ਚ ਕਲੈਰਿਟੀ ਹੋਗੀ ਕਿ ਉੱਥੇ ਮੌਕੇ ਤੇ ਹਾਜ਼ਰ ਰਹਿਣਗੇ।
ਜੀ।
ਇਹ ਇਹ ਤਾਂ ਗੱਲ ਕਲੀਅਰ ਆ ਨਾ, ਕੀ ਕਹਿੰਦੇ ਹੋ?
ਬਿਲਕੁਲ ਬਿਲਕੁਲ, ਇਹ ਬਿਲਕੁਲ ਕਲੀਅਰ ਗੱਲ ਹੈ। ਇਹਦੇ ਚ ਇਹਦਾ ਮਤਲਬ ਇਹ ਚਿੱਠੀ 'ਚ ਸਪਸ਼ਟ ਲਿਖਿਆ ਹੋਇਆ ਹੈ ਕਿ ਉਹ ਕਦੋਂ ਉਹਨਾਂ ਨੂੰ ਟਾਈਮ ਦਿੱਤਾ ਗਿਆ ਤੇ ਕਿੰਨੇ ਵਜੇ ਉਹਨਾਂ ਨੇ ਆਉਣਾ, ਉਹ ਸਾਰਾ ਉਸ ਚਿੱਠੀ 'ਚ ਲਿਖਿਆ ਗਿਆ ਤੇ ਕਰਨ ਕਹਿਣਾ ਕੀ ਉਹਨਾਂ ਨੇ ਉਹ ਵੀ ਹੈਗਾ ਵੀ ਅਸੀਂ ਤੁਹਾਨੂੰ ਕਿਸ ਲਈ ਬੁਲਾਇਆ। ਇਹ ਸਾਰੀਆਂ ਚੀਜ਼ਾਂ ਤਾਂ ਸਪਸ਼ਟ ਹੀ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਉਹ। ਪਰ ਦਿੱਕ ਜਿਹੜੀ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਇਹ ਕਿ ਉਹਨਾਂ ਨੂੰ ਰੱਖਿਆ ਕਿੱਥੇ ਜਾਏਗਾ, ਮਤਲਬ ਕਿ ਉਹ ਵੀ ਇਹ ਸੁਖਬੀਰ ਬਾਦਲ ਜਾਂ ਬਾਕੀ ਦੇ ਬੰਦੇ ਜਿੱਥੇ ਖੜੇ ਹੋਣਗੇ ਉੱਥੇ ਹੀ ਖੜੇ ਹੋਣਗੇ ਜਾਂ ਉਹਨਾਂ ਲਈ ਥਾਂ ਕੋਈ ਅਲੱਗ ਹੋਏਗਾ ਕਿਉਂਕਿ ਉਹ ਸਾਬਕਾ ਜਥੇਦਾਰ ਨੇ। ਸੋ ਇਹ ਇੱਕ ਇਹ ਵੀ ਬਹੁਤ ਦੇਖਣਾ ਬਹੁਤ ਇੰਟਰਸਟਿੰਗ ਹੋਊਗਾ।
ਬੜੀਆਂ ਨਵੀਆਂ ਚੀਜ਼ਾਂ ਤੈਅ ਹੋ ਜਾਣਗੀਆਂ ਇੱਥੋਂ। ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਵਿੱਚ ਇੱਕ ਨਵੀਂ ਚੀਜ਼ ਵੀ ਜੁੜੇਗੀ, ਕਿਉਂਕਿ ਸਮੇਂ-ਸਮੇਂ ਤੇ ਜਦੋਂ ਜਿੱਦਾਂ ਦੇ ਮਸਲੇ ਆਉਣਗੇ ਉਦਾਂ ਹੀ ਐਡਰੈਸ ਕੀਤੇ ਜਾਣਗੇ। ਕੋਈ ਤੈਅ ਨਾਰਮ ਤਾਂ ਹੁੰਦੇ ਨਹੀਂ ਵੀ ਇਸ ਚੀਜ਼ ਨੂੰ ਇੰਝ ਹੀ ਕਰਨਾ। ਇਹ ਉਹ ਗ੍ਰੇ ਲਾਈਨਸ ਨੇ ਜਿਨ੍ਹਾਂ ਦੇ ਵਿੱਚ ਫੈਸਲੇ ਕਰਨੇ ਹੁੰਦੇ ਆ।